ਤਾਂ THAR ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ THAR ਗੱਡੀ ਚਾਲਕ ਦੇ ਵੱਲੋਂ ਕਈ ਲੋਕਾਂ ਨੂੰ ਜ਼ਖਮੀ ਕੀਤਾ ਗਿਆ ਹੈ। ਇੱਥੋਂ ਤੱਕ ਕਿ ਕਈਆਂ ਦੀਆਂ ਲੱਤਾਂ ਤੱਕ ਤੋੜ ਦਿੱਤੀਆਂ ਗਈਆਂ ਨੇ ਤੇ ਇਸ ਵਿਚਾਲੇ ਇੱਕ ਜਾਨੀ ਨੁਕਸਾਨ ਵੀ ਹੋ ਚੁੱਕਿਆ। ਫਿਲਹਾਲ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ THAR ਗੱਡੀ ਵੀ ਨੁਕਸਾਨੀ ਗਈ ਹੈ ਤੇ ਇਸ ਵਿਚਾਲੇ ਜੋ ਜਾਣਕਾਰੀ ਹਾਸਲ ਹੋਈ ਹੈ ਕਿ THAR ਗੱਡੀ ਹੈ ਉਹ ਅੱਗੇ ਜਾਂਦੇ ਕਈ ਲੋਕਾਂ ਨੂੰ ਜ਼ਖਮੀ ਕਰਦੀ ਗਈ ਹੈ ਤੇ ਇਸੇ ਦੌਰਾਨ ਸਕੂਟੀ ਉੱਤੇ ਸਵਾਰ ਹੋ ਕੇ ਜੋ ਕਾਲਜ ਆਪਣੀ ਡਿਊਟੀ ਉੱਤੇ ਮਹਿਲਾ ਜਾ ਰਹੀ ਸੀਗੀ, ਉਸ ਨੂੰ ਵੀ ਆਪਣੀ ਲਪੇਟੇ ਦੇ ਵਿੱਚ ਲੈ ਲਿਆ, ਜਿਸ ਕਰਕੇ THAR ਗੱਡੀ ਰੁਕ ਜਾਂਦੀ ਹੈ ਤੇ ਹੋਰ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਜਾਂਦਾ ਹੈ। ਪਰ ਇਸੇ ਵਿਚਾਲੇ ਇੱਕ ਮਹਿਲਾ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਇੰਨੀ ਬੁਰੀ ਤਰੀਕੇ ਦੇ ਨਾਲ ਉਸ ਮਹਿਲਾ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਕਿ ਉਸਦੇ ਤਨ ਤੇ ਕੱਪੜਾ ਵੀ ਜਿਹੜੇ ਨੇ ਉਹ ਲਹਿ ਜਾਂਦੇ ਨੇ, ਜਿਸ ਤੋਂ ਬਾਅਦ ਦੇ ਵਿੱਚ ਉਸ ਮਹਿਲਾ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਘਰਦਿਆਂ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਜਿਹੜੀ THAR ਗੱਡੀ ਦੇ ਵਿੱਚ ਚਾਲਕ ਸਵਾਰ ਸੀਗੇ ਉਹ NRI ਦੱਸੇ ਜਾ ਰਹੇ ਨੇ ਤੇ ਪੁਲਿਸ ਉਹਨਾਂ ਉੱਤੇ ਕੋਈ ਵੀ ਸਖਤ ਕਾਰਵਾਈ ਨਹੀਂ ਕਰ ਰਹੀ। ਉਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਮੁੰਡੇ ਜਿਹੜੇ ਸੀ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ, ਪਰ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦਾ ਮੈਡੀਕਲ ਨਹੀਂ ਕਰਵਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਘਟਨਾਕ੍ਰਮ ਪਟਿਆਲੇ ਤੋਂ ਸਾਹਮਣੇ ਆਇਆ, ਜਿੱਥੇ THAR ਗੱਡੀ ਕਰਕੇ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਇਲਜ਼ਾਮ ਲਗਾਏ ਜਾ ਰਹੇ ਨੇ, ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰ ਰਹੀ ਹੈ, ਸੁਣਦੇ।
ਭਾਈ, ਕੀ ਨਾਮ ਹੈ ਤੇ ਕੀ ਗੱਲ ਹੋਈ ਹੈ ਸਾਰੀ?
ਸਰ, ਮੇਰਾ ਨਾਮ ਜਸਵੀਰ ਸਿੰਘ ਆ ਤੇ ਐਕਸੀਡੈਂਟ ਜਿਹੜਾ ਹੋਇਆ ਮੇਰੀ ਸਿਸਟਰ ਦਾ, ਮੇਰੇ ਚਾਚਾ ਜੀ ਦੀ ਕੁੜੀ ਆ, ਪਟਿਆਲੇ ਤੋਂ ਬੇਸਿਕਲੀ ਬਿਲੋਂਗ ਕਰਦੀ ਸੀ ਤੇ ਹੁਣ ਉਹਦਾ ਮੈਰਿਜ ਹੋਈ ਸੀ ਇੱਥੇ ਹਿਰਦਾਪੁਰ ਤੇ ਉਹ ਡਿਊਟੀ ਕਰਦੀ ਸੀ ਨਾਈਟ ਥਾਪਰ ਕਾਲਜ ਦੇ ਵਿੱਚ, ਵਾਰਡ ਅਟੈਂਡੈਂਟ ਸੀ ਲੇਡੀਜ਼ ਉਹਦੀ ਹੋਸਟਲ ਦੀ। ਆਪਣੀ ਡਿਊਟੀ ਤੇ ਆ ਰਹੀ ਸੀ ਤੇ ਇਹ THAR ਵਾਲੀ ਗੱਡੀ ਆ ਜਿਹੜੀ ਆ, ਗੱਡੀ ਦੇ ਉੱਪਰ ਮਾਰੋ ਕੈਮਰਾ ਜਰਾ, ਇਹ ਆ THAR ਗੱਡੀ ਆ। ਇਹਨਾਂ ਨੇ ਡਰਿੰਕ ਕੀਤੀ ਹੋਈ ਸੀ, ਦੋ ਬੰਦੇ ਸੀ ਇਹਦੇ ਵਿੱਚ ਤੇ ਇਹਨਾਂ ਨੇ ਪਹਿਲਾਂ ਤਾਂ ਦੋ ਬੰਦਿਆਂ ਨੂੰ ਹਿੱਟ ਕੀਤਾ, ਉਹਨਾਂ ਚੋਂ ਸ਼ਾਇਦ ਇੱਕ ਤਾਂ ਪੂਰੀ ਤਰ੍ਹਾਂ ਡੈੱਡ ਹੋ ਗਿਆ, ਇੱਕ ਸੀਰੀਅਸ ਹੈ। ਤੇ ਉਸ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਦੇ ਵਿੱਚ ਇਹਨਾਂ ਨੇ ਮੇਰੀ ਸਿਸਟਰ ਨੂੰ ਵੀ ਲਪੇਟ ਲਿਆ। ਉਹ ਸਿਸਟਰ ਦੀ ਇੰਨੀ ਬੁਰੀ ਤਰ੍ਹਾਂ ਹਾਲਤ ਹੋਈ ਹੈ ਵੀ ਕੁੜੀ ਦੇ ਪਿੰਡੇ ਤੇ ਕੋਈ ਕੱਪੜਾ ਨਹੀਂ ਛੱਡਿਆ, ਪੂਰੇ ਹੱਡ ਪੈਰ ਕੋਈ ਸਾਰੇ ਤੋੜਤੇ ਉਹਦੇ। ਤੇ ਉਹ ਗੱਡੀ ਜਿਹੜੀ ਆ ਉਹਦੀ ਸਕੂਟੀ ਦੇ ਉੱਪਰ ਚੜ੍ਹ ਗਈ, ਕੁੜੀ ਵੀ ਨੀਚੇ ਆ ਗਈ, ਜਿਸ ਕਰਕੇ ਗੱਡੀ ਰੁਕ ਗਈ, ਨਹੀਂ ਇਹ ਹੋਰ ਵੀ ਕਿਸੇ ਨੂੰ ਮਾਰਦੇ। ਹੁਣ ਗੱਲ ਇਹ ਆ ਰਹੀ ਹੈ ਵੀ ਬੰਦਾ ਜਦੋਂ ਫੜਿਆ ਔਨ ਸਪੌਟ 2 ਘੰਟੇ ਤੋਂ ਉੱਪਰ ਹੋ ਗਏ, ਔਨ the spot ਉਸ ਦਾ ਮੈਡੀਕਲ ਹੋਣਾ ਚਾਹੀਦਾ ਹੈ, ਜਿਹੜਾ ਪੁਲਿਸ ਨੇ ਹਾਲੇ ਤੱਕ ਕਰਾਇਆ ਨਹੀਂ। ਪਹਿਲਾਂ ਤਾਂ ਸਾਨੂੰ ਬੰਦਾ ਨਹੀਂ ਦਿਖਾਉਂਦੇ, ਹੁਣ ਦੇਖੋ ਤੁਸੀਂ ਪੁਲਿਸ ਵਾਲਿਆਂ ਨੇ ਗੇਟ ਲਾਇਆ ਹੋਇਆ, ਸਾਨੂੰ ਬਾਹਰ ਖੜਾ ਰੱਖਿਆ ਸੀ। ਕੋਈ ਮੁਜਰਮ ਹੈ? ਸਾਨੂੰ ਬਾਹਰ ਖੜਾਉਣ ਦਾ ਕੀ ਮਤਲਬ ਹੈ? ਸਾਨੂੰ ਬਾਹਰ ਖੜਾਇਆ, ਪੁਲਿਸ ਵਾਲਿਆਂ ਨੇ ਗੇਟ ਲਾਇਆ ਹੋਇਆ ਥਾਣੇ ਵਾਲਿਆਂ ਨੇ। ਹੁਣ ਜਾਂ ਤਾਂ ਉਹਨਾਂ ਨੂੰ ਕੋਈ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਕੋਈ ਪੈਸੇ ਦਾ ਬਰਡਨ ਪਾਇਆ ਜਾਂ ਕੋਈ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ, ਜਿਹੜਾ ਹਾਲੇ ਤੱਕ ਉਹਦਾ ਮੈਡੀਕਲ ਨਹੀਂ ਹੋਇਆ। ਅਸੀਂ ਬਸ ਇਹੀ ਇਨਸਾਫ ਚਾਹੁੰਦੇ ਹਾਂ ਵੀ ਬੰਦਾ ਉਹ ਹੈਗਾ NRI, ਕਿਤੇ ਰਾਤੋਂ ਰਾਤ ਨੂੰ ਭਜਾ ਨਾ ਦੇਣ।
ਜਿਹੜਾ ਸਾਰਾ ਅਡਾਪਟ ਕਰ।
ਸਰ, ਪਰਿਵਾਰ ਮੈਂਬਰ ਕਹਿ ਰਹੇ ਨੇ ਕਿ ਬੰਦੇ ਤਿੰਨ ਸੀ ਪਰ ਬੰਦਾ ਹੁਣ ਤੱਕ ਇੱਕ ਕਾਬੂ ਆਇਆ।
ਐਕਸੀਡੈਂਟ ਦੇ ਵਿੱਚ ਤਾਂ ਚਾਹੇ ਜੋ ਮਰਜ਼ੀ ਹੋਣਾ, ਜਿਹੜਾ ਡਰਾਈਵਰ ਹੁੰਦਾ ਜੀ, ਐਜ਼ ਪਰ ਲਾਅ ਅਸੀਂ ਚੱਲਾਂਗੇ ਜੀ, ਲਾਅ ਤੋਂ ਬਾਅਦ ਨਹੀਂ ਨਾ ਅਸੀਂ ਜਾ ਸਕਦੇ। ਜੋ ਕਾਨੂੰਨ ਹੋਊਗਾ ਉਹਦੇ ਮੁਤਾਬਕ ਹੀ ਅਸੀਂ ਪ੍ਰੋਸੀਡ ਕਰਾਂਗੇ।
ਸਰ, ਡੈੱਡ ਬੋਡੀ ਇਸ ਵੇਲੇ ਕਿੱਥੇ?
ਹਸਪੀਟਲ ਚ ਰਖਾਈ ਜੀ, ਮੋਰਚਰੀ ਚ।
ਲੇਡੀ ਦਾ ਕੀ ਨਾਮ ਸੀ ਤੇ ਕਿੰਨੀ ਕੁ ਉਮਰ ਦੀ ਸੀ?
ਲੇਡੀ ਦੀ ਏਜ ਅਬਾਊਟ 42 ਇਅਰਸ ਹੈ ਜੀ ਤੇ ਉਹਦਾ ਨਾਮ ਸੁਖਵਿੰਦਰ ਕੌਰ ਪਤਾ ਲੱਗਿਆ।
ਕਿੱਥੋਂ ਦੇ ਰਹਿਣ ਵਾਲੇ?
ਇਹ ਹਿਰਦਾਪੁਰ ਪਿੰਡ ਹੈ ਜੀ ਸਾਡੇ ਏਰੀਆ 'ਚ।
ਤੇ ਜਿਹੜਾ ਇਹ ਕਾਰ ਸਵਾਰ ਸੀ, ਇੱਕ ਸਵਾਰ ਵਾਲਾ?
ਸੌਰੀ।
ਮੁੰਡੇ ਕਿੱਥੋਂ ਦੇ, ਕਿਹੜੇ ਪਿੰਡ ਦੇ ਰਹਿਣ ਵਾਲੇ ਨੇ, ਕੋਈ ਪਤਾ ਲੱਗਿਆ? ਤੇ ਇਹਨਾਂ ਦੀ ਉਮਰ?
ਜਿਹੜੇ ਇੰਜਰਡ ਨੇ ਜੀ, ਉਹਨਾਂ ਦੀ ਅਜੇ ਪੂਰੀ ਡਿਟੇਲ ਚ ਨਹੀਂ ਜੀ, ਅਜੇ ਉਹ ਕਰ ਰਹੇ ਜੀ।
ਨਹੀਂ, ਇੰਜਨ ਜਿਹੜਾ ਕਾਰ ਸਵਾਰ ਸੀ?
ਉਹ ਇਹ ਸਿੰਬੜੋ ਪਿੰਡ ਪੈਂਦਾ ਜੀ, ਉੱਥੋਂ ਦਾ ਜੀ ਰਣਜੀਤ ਸਿੰਘ।
ਕਿੰਨੀ ਏਜ ਹੈ ਮੁੰਡੇ ਤੋਂ ਆਈ?
ਜੰਗੀ ਹੈ ਜੀ ਦਾ।
ਕੋਈ ਜਿਹੜਾ ਫੜਿਆ ਹੈ ਕਿ ਜਿਹੜਾ ਫੜਿਆ ਹੈ, ਉਹ ਡਰੰਕ ਕੀਤੀ ਹੋਈ ਹੈ, ਕਿਸ ਤਰ੍ਹਾਂ?
NRI ਦੀ ਗੱਲ ਆ ਰਹੀ ਹੈ ਸਰ ਸਾਹਮਣੇ।
ਉਹ ਸਰ ਮੈਡੀਕਲ ਕਰਾਉਣ ਗਏ ਜੀ, ਉਸ ਤੋਂ ਬਾਅਦ ਪੁਸ਼ਟੀ ਹੋਊਗੀ ਜੀ ਮੈਡੀਕਲ ਤੋਂ ਬਾਅਦ।
NRI ਦਾ ਜ਼ਿਕਰ ਆ ਰਿਹਾ, ਮੁੰਡਾ NRI, ਕੁਛ ਕੋਈ ਗੱਲ ਸਾਹਮਣੇ ਆਈ ਹੈ ਸਰ ਕੋਈ?
ਇਹ ਤਾਂ ਸਰ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਆਊਗੀ ਜੀ, ਅਸੀਂ ਕਲੀਅਰ ਕਰ ਲਵਾਂਗੇ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।